ਉਹ ਤੁਹਾਨੂੰ ਨਾ ਅੱਜ ਇੱਕ ਵੱਖਰੀ ਜਿਹੀ ਚੀਜ਼ ਦਿਖਾਉਣ ਲੱਗਿਆ ਕਿ ਜਿਹੜੀ ਕਿ ਤੁਸੀਂ ਬਹੁਤ ਘੱਟ ਦੇਖੀ ਹੋਣੀ ਹੈਗੀ, ਤੇ ਜੁੜੇ ਰਹੋ ਐਂਡ ਤੱਕ। ਆ ਜਾਓ। ਲਓ ਜੀ, ਇੱਧਰ ਆ ਜਾਓ। ਪਹਿਲਾਂ ਤਾਂ ਹਨਾ ਫੋਰਡ ਤੇ ਤੁਸੀਂ ਆਹ ਦੇਖ ਲਓ ਵੀ ਫੋਰਡ ਦਾ ਜਿਹੜਾ ਆਹ ਜਿਹੜਾ ਸਪਰੇਅ ਕਰ ਦਿੰਦਾ ਖੇਤਾਂ ਦੇ ਵਿੱਚ, ਉਹ ਚੀਜ਼ ਦੇਖ ਲਓ ਹਨਾ। ਮੂਸੇ ਵਾਲੀ ਤੇ ਬੇਬੇ ਦੀ ਜਿਹੜੀ ਫੋਟੋ ਲੱਗੀ ਹੋਈ ਹੈਗੀ, ਤੇ ਆਹ ਚੀਜ਼ਾਂ ਜਿਹੜੀਆਂ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲੀਆਂ ਹੋਣਗੀਆਂ, ਕਿਉਂਕਿ ਕੱਲੀਆਂ ਇਹ ਬਹੁਤ ਘ- ਦਿਖਾਈਆਂ ਤਾਂ ਬਹੁਤ ਉਹਨੇ ਹੋਣਗੀਆਂ, ਪਰ ਤੁਹਾਨੂੰ ਕੱਲੀਆਂ ਇਹ ਬਹੁਤ ਘੱਟ ਦੇਖਣ ਨੂੰ ਮਿਲੀਆਂ ਹੋਣਗੀਆਂ। ਅੱਜ ਤੁਹਾਨੂੰ ਇਹੀ ਚੀਜ਼ ਦਿਖਾਵਾਂਗੇ ਕਿਹੜੀ ਕਿਹੜੀ ਚੀਜ਼ ਇੱਥੇ ਖੜੀ ਹੈਗੀ। ਤੇ ਇੱਧਰ ਆ ਆ ਗਿਆ ਜੀ ਟਰੈਕਟਰ, ਦੇਖ ਲਓ ਤੁਸੀਂ, ਇਹਦੇ ਉੱਪਰ ਵੀ ਝੋਟਾ ਲਿਖਿਆ ਹੋਇਆ ਹੈਗਾ ਹਨਾ, ਕਿਉਂਕਿ ਮੂਸੇ ਵਾਲੇ ਨੂੰ ਝੋਟੇ ਦਾ ਜਿਹੜਾ ਖਿਤਾਬ ਮਿਲਿਆ ਹੋਇਆ ਹੈਗਾ, ਝੋਟਾ ਜੱਟ ਵੀ ਕਹਿੰਦੇ ਨੇ ਹਨਾ। ਆਹ ਦੇਖ ਲਓ ਤੁਸੀਂ, ਇੱਧਰ ਵੀ ਦਿਖਾਉਣੇ ਆ। ਲਓ ਜੀ, ਆਹ ਆ ਗਿਆ ਹੈ ਕੋਈ ਹੋਰ, ਜਿਹੜਾ ਕਿ ਉਨਾਹਠ ਗਿਆਰਾਂ ਟਰੈਕਟਰ, ਜਿਹੜਾ ਸਿੱਧੂ ਮੂਸੇਵਾਲੇ ਨੂੰ ਉਨਾਹਠ ਗਿਆਰਾਂ ਵੀ ਕਿਹਾ ਜਾਂਦਾ ਹੈਗਾ। ਇਹ ਉਨਾਹਠ ਗਿਆਰਾਂ ਜਿਹੜਾ ਟਰੈਕਟਰ ਜਿਹੜਾ ਖੜਾ ਹੈਗਾ ਇੱਥੇ, ਤੁਸੀਂ ਦੇਖ ਸਕਦੇ ਹੋ ਕਿ ਕਿਉਂਕਿ ਇਹ ਚੀਜ਼ਾਂ ਤੁਸੀਂ ਦੇਖੀਆਂ ਤਾਂ ਹੋਣਗੀਆਂ, ਪਰ ਕੱਲੀ ਮਤਲਬ ਇਹ ਚੀਜ਼ ਦੀ ਵੀਡੀਓ ਜਿਹੜੀ ਤੁਹਾਨੂੰ ਨਹੀਂ ਦੇਖਣ ਨੂੰ ਮਿਲੀ ਹੋਣੀ, ਤੇ ਤੁਹਾਡੇ ਨਾਲ ਜਿਹੜੀ ਇਹੀ ਵੀਡੀਓ ਸਾਂਝੀ ਕਰਨ ਲੱਗਿਆ ਤੋਂ ਐਂਡ ਤੱਕ ਜਿਹੜਾ ਜੁੜੇ ਰਹੋ। ਤੇ ਕਿਉਂਕਿ ਉਨਾਹਠ ਗਿਆਰਾਂ ਉੱਧਰ ਵੀ ਖੜਾ ਹੈਗਾ ਤੇ ਇੱਧਰ ਵੀ ਖੜਾ ਹੈਗਾ, ਹੈ ਕੋਈ ਹੋਰ ਇਹ 'ਤੇ ਵੀ ਲਿਖਿਆ ਹੋਇਆ। ਉੱਧਰ ਵੀ ਦੇਖ ਲਓ, ਉਹਦੇ ਉੱਪਰ ਵੀ ਮੂਛਾ ਜੱਟ ਲਿਖਿਆ ਹੋਇਆ, ਉਹਤੇ ਝੋਟਾ ਲਿਖਿਆ ਹੋਇਆ ਹੈਗਾ, ਕਿਉਂਕਿ ਤੁਹਾਨੂੰ ਉਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲੀ ਹੋਊਗੀ। ਤੇ ਉੱਧਰ ਵੀ ਤੁਹਾਨੂੰ ਦਿਖਾਉਣੇ ਆਗੇ, ਥਾਰ ਵੀ ਦਿਖਾਉਣੇ ਆ, ਜਿਹੜੀ ਥਾਰ ਖੜੀ ਸੀ ਇੱਕ ਲਾਈਨ ਦੇ ਵਿੱਚ ਹੀ ਜਿਹੜੀ ਇਹ ਚੀਜ਼ ਖੜੀ ਹੈਗੀ। ਤੇ ਜੁੜੇ ਰਹੋ ਐਂਡ ਤੱਕ। ਆਜੋ, ਉੱਧਰ ਵੀ ਲੈ ਚੱਲਦੇ ਆ। ਲਓ ਜੀ, ਇੱਧਰ ਆ ਗਈ ਜਿਹੜੀ ਜੀਪ ਹਨਾ, ਜੀਪ ਖੜੀ ਹੈ ਬਾਈ ਦੀ, ਜਿਹੜੀ ਤੁਹਾਨੂੰ ਫੋਟੋ ਦਿਖਾ ਦਾਂ ਮੈਂ ਜ਼ੂਮ ਕਰਕੇ, ਜਿਹੜੀ ਉਹ ਲੱਗੀ ਹੋਈ ਹੈਗੀ ਉੱਧਰ। ਤੇ ਉੱਧਰ ਵੀ ਤੁਹਾਨੂੰ ਦਿਖਾਉਣੇ ਆ, ਉਹਦੇ ਟਰਾਲਾ ਵੀ ਖੜਾ ਹੈਗਾ ਹਨਾ। ਤੇ ਦੇਖ ਲਓ ਤੁਸੀਂ ਜਿਹੜਾ ਟਰਾਲਾ ਜਿਹੜਾ ਨਵਾਂ ਬਹੁਤ ਹੀ ਘੈਂਟ ਤੇ ਬਹੁਤ ਹੀ ਸਿਰਾ ਬਣਾਇਆ ਹੋਇਆ। ਇਹ ਤੇ ਵੀ ਜਿਹੜੀ ਉਨਾਹਠ ਗਿਆਰਾਂ ਦੀ ਜਿਹੜੀ ਫੋਟੋ ਤੇ ਫੋਰਡ ਦੀ ਫੋਟੋ ਛਪੀ ਹੋਈ ਹੈ, ਘੈਂਟ ਗੱਲਬਾਤ।